ਖੇਡ ਸੰਸਾਰ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਆਓ ਵੇਖਦੇ ਹਾਂ ਕਿ ਪਿਛਲੇ ਇੱਕ ਹਫ਼ਤੇ ਦੌਰਾਨ ਖੇਡਾਂ ਦੀ ਦੁਨੀਆ ਵਿੱਚ ਕਿਹੜੇ-ਕਿਹੜੇ ਮੁਕਾਬਲੇ ਹੋਏ ਅਤੇ ਕਿਹੜੇ-ਕਿਹੜੇ ਨਵੇਂ ਰਿਕਾਰਡ ਬਣੇ, ਅਤੇ ਨਾਲ ਹੀ ਜਾਣਕਾਰੀ ਹਾਸਲ ਕਰਦੇ ਹਾਂ ਪਿਛਲੇ ਦਿਨਾਂ ਦੇ ਖੇਡ ਨਤੀਜਿਆਂ ਬਾਰੇ ਅਤੇ ਆਉਣ ਵਾਲੇ ਖੇਡ ਮੁਕਾਬਲਿਆਂ ਦੀ ਜੋ ਤਿਆਰੀ ਹੋ ਰਹੀ ਹੈ, ਉਸ ਬਾਰੇ ਵੀ ਪਤਾ ਕਰਦੇ ਹਾਂ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ। ਭਾਰਤੀ ਕ੍ਰਿਕਟ ਦੇ ਘਰੇਲੂ ਸੀਜ਼ਨ ਤਹਿਤ ਭਾਰਤ ਅਤੇ ਇੰਗਲੈਂਡ ਦਰਮਿਆਨ ਟੈਸਟ ਮੈਚਾਂ ਦੀ ਲੜੀ ਚੱਲ ਰਹੀ ਹੈ, ਜਿਸ ਵਿੱਚ ਕਾਫੀ ਫਸਵੀਂ ਖੇਡ ਨਜ਼ਰ ਆ ਰਹੀ ਹੈ। ਇਸ ਲੜੀ ਦੇ ਪਹਿਲੇ ਅਤੇ ਰੋਮਾਂਚਕ ਟੈਸਟ ਮੈਚ ਵਿੱਚ ਇੰਗਲੈਂਡ ਦੀ ਜਿੱਤ ਤੋਂ ਬਾਅਦ ਭਾਰਤ ਨੇ ਦੂਜਾ ਮੈਚ ਜਿੱਤਦੇ ਹੋਏ ਜ਼ਬਰਦਸਤ ਵਾਪਸੀ ਕੀਤੀ ਹੈ। ਜਸਪ੍ਰੀਤ ਬੁਮਰਾਹ ਅਤੇ ਰਵੀਚੰਦਰਨ ਅਸ਼ਵਿਨ ਦੀ ਅਗਵਾਈ ਹੇਠ ਭਾਰਤੀ ਗੇਂਦਬਾਜ਼ਾਂ ਦੇ ਸ਼ਾਨਦਾਰ ਪ੍ਰਦਰਸ਼ਨ ਨਾਲ ਭਾਰਤ ਨੇ 5 ਮੈਚਾਂ ਦੀ ਟੈਸਟ ਲੜੀ ਦੇ ਦੂਜੇ ਟੈਸਟ ਮੈਚ ਦੇ ਚੌਥੇ ਦਿਨ ਇੰਗਲੈਂਡ ਨੂੰ 106 ਦੌੜਾਂ ਨਾਲ ਹਰਾ ਕੇ ਇਸ ਟੈਸਟ ਲੜੀ ਵਿੱਚ ਸ਼ਾਨਦਾਰ ਵਾਪਸੀ ਕੀਤੀ ਹੈ। ਜਿੱਤ ਲਈ 399 ਦੌੜਾਂ ਦੇ ਟੀਚੇ ਦਾ ਪਿੱਛਾ ਕਰ ਰਹੀ ਇੰਗਲੈਂਡ ਦੀ ਟੀਮ ਦੂਜੀ ਪਾਰੀ ਵਿੱਚ 292 ਦੌੜਾਂ ਉੱਤੇ ਆਲ ਆਊਟ ਹੋ ਗਈ ਅਤੇ ਭਾਰਤੀ ਗੇਂਦਬਾਜ਼ਾਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਤੇ ਇਸ ਜਿੱਤ ਨਾਲ ਭਾਰਤ ਨੇ ਟੈਸਟ ਲੜੀ ਨੂੰ 1-1 ਨਾਲ ਬਰਾਬਰ ਕਰ ਲਿਆ। ਇਸ ਤੋਂ ਪਹਿਲਾਂ ਇੰਗਲੈਂਡ ਨੇ ਹੈਦਰਾਬਾਦ ਵਿੱਚ ਖੇਡੇ ਗਏ ਪਹਿਲੇ ਟੈਸਟ ਮੈਚ ਨੂੰ 28 ਦੌੜਾਂ ਦੇ ਫਰਕ ਨਾਲ ਜਿੱਤਿਆ ਸੀ। ਵਿਸ਼ਾਖਾਪਟਨਮ ਵਿੱਚ ਹੋਏ ਇਸ ਦੂਜੇ ਟੈਸਟ ਮੈਚ ਵਿੱਚ 106 ਦੌੜਾਂ ਦੀ ਵੱਡੀ ਜਿੱਤ ਨਾਲ ਭਾਰਤ ਵਿਸ਼ਵ ਟੈਸਟ ਚੈਂਪੀਅਨਸ਼ਿਪ ਯਾਨੀ ਕਿ WTC ਦੀ ਸੂਚੀ ਵਿੱਚ 3 ਸਥਾਨ ਅੱਗੇ ਵਧਦਿਆਂ ਹੁਣ ਦੂਜੇ ਸਥਾਨ ਉੱਤੇ ਪਹੁੰਚ ਗਿਆ ਅਤੇ ਅੰਕ ਸੂਚੀ ਵਿੱਚ ਸਿਖਰ ਉੱਤੇ ਚੱਲ ਰਹੇ ਆਸਟ੍ਰੇਲੀਆ ਅਤੇ ਆਪਣੇ ਦਰਮਿਆਨ ਫਰਕ ਨੂੰ ਵੀ ਭਾਰਤੀ ਟੀਮ ਨੇ ਘੱਟ ਕੀਤਾ ਹੈ। ਪਹਿਲੇ ਟੈਸਟ ਮੈਚ ਵਿੱਚ ਹਾਰ ਮਗਰੋਂ ਭਾਰਤ ਪੰਜਵੇਂ ਸਥਾਨ ਉੱਤੇ ਖਿਸਕ ਗਿਆ ਸੀ, ਪਰ ਇਸ ਤਾਜ਼ਾ ਜਿੱਤ ਨਾਲ ਭਾਰਤ ਦੇ ਅੰਕ 52% ਹੋ ਗਏ ਨੇ, ਜਦਕਿ ਆਸਟ੍ਰੇਲੀਆ 55% ਅੰਕਾਂ ਨਾਲ ਸਿਖਰ ਉੱਤੇ ਹੈ। ਇਸ ਦਰਮਿਆਨ ਇੱਕ ਨੋਟ ਕਰਨ ਵਾਲੀ ਗੱਲ ਇਹ ਵੀ ਹੈ ਕਿ ਇੰਗਲੈਂਡ ਦੀ ਟੀਮ ਦੂਜਾ ਟੈਸਟ ਮੈਚ ਹਾਰਨ ਤੋਂ ਬਾਅਦ ਫੌਰਨ UAE ਦੇਸ਼ ਦੇ ਵਿੱਚ ਸਮਾਂ ਬਿਤਾਉਣ ਲਈ ਰਵਾਨਾ ਹੋਈ ਹੈ ਅਤੇ ਤੀਜੇ ਟੈਸਟ ਮੈਚ ਤੋਂ ਪਹਿਲਾਂ ਵਾਪਸ ਮੁੜ ਆਵੇਗੀ।
ਇਸ ਬਾਰੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਭਾਰਤ ਦੇ ਦੌਰੇ ਉੱਤੇ ਆਉਣ ਤੋਂ ਪਹਿਲਾਂ ਇੰਗਲੈਂਡ ਦੀ ਕ੍ਰਿਕਟ ਟੀਮ ਨੇ UAE ਵਿੱਚ ਹੀ ਅਭਿਆਸ ਕੀਤਾ ਸੀ ਅਤੇ ਹੁਣ ਆਪਣੀ ਲੈਅ ਹਾਸਲ ਕਰਨ ਲਈ ਮੁੜ ਉਧਰ ਨੂੰ ਚਾਲੇ ਪਾਏ ਨੇ। ਇਸ ਟੈਸਟ ਲੜੀ ਦਾ ਤੀਜਾ ਮੈਚ 15 ਤੋਂ 19 ਫਰਵਰੀ ਤੱਕ ਰਾਜਕੋਟ ਦੇ ਸੌਰਾਸ਼ਟਰਾ ਕ੍ਰਿਕਟ ਸਟੇਡੀਅਮ ਵਿਖੇ ਖੇਡਿਆ ਜਾਵੇਗਾ। ਦੇਸ਼ ਦੇ ਮਹਾਨ ਐਥਲੀਟ ਸਵਰਗੀ ਮਿਲਖਾ ਸਿੰਘ ਦੇ ਨਾਂ ਦੇ ਨਾਲ ਇੱਕ ਹੋਰ ਵੱਡਾ ਸਨਮਾਨ ਬੀਤੇ ਦਿਨ ਜੁੜਿਆ ਹੈ। ਬੀਤੇ ਦਿਨੀ Sports Journalist Federation of India ਵੱਲੋਂ ਸਵਰਗੀ ਮਿਲਖਾ ਸਿੰਘ ਨੂੰ ਉਹਨਾਂ ਦੀਆਂ ਉਮਰ ਭਰ ਦੀਆਂ ਪ੍ਰਾਪਤੀਆਂ ਬਦਲੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ ਗਿਆ। ਇਹ ਅਵਾਰਡ ਉਹਨਾਂ ਦੇ ਪੁੱਤਰ ਅਤੇ ਗੋਲਫ ਖਿਡਾਰੀ ਜੀਵ ਮਿਲਖਾ ਸਿੰਘ ਨੇ ਪ੍ਰਾਪਤ ਕੀਤਾ। ਕ੍ਰਿਕਟਰ, ਅਦਾਕਾਰ ਅਤੇ ਭਾਗ ਮਿਲਖਾ ਭਾਗ ਫਿਲਮ ਵਿੱਚ ਮਿਲਖਾ ਸਿੰਘ ਦੇ ਕੋਚ ਦੀ ਭੂਮਿਕਾ ਨਿਭਾਉਣ ਵਾਲੇ ਯੋਗਰਾਜ ਸਿੰਘ ਨੇ ਉਹਨਾਂ ਨੂੰ ਇਹ ਅਵਾਰਡ ਦਿੱਤਾ। ਇਸ ਅਵਾਰਡ ਵਿੱਚ ਸ਼ੁੱਧ ਸੋਨੇ ਦਾ ਮੈਡਲ, ਸਰਟੀਫਿਕੇਟ ਅਤੇ ਸ਼ਾਲ ਦਿੱਤਾ ਜਾਂਦਾ ਹੈ। ਇਸ ਤੋਂ ਪਹਿਲਾਂ ਬੈਡਮਿੰਟਨ ਸਟਾਰ ਪ੍ਰਕਾਸ਼ ਪਾਦੂਕੋਣ, ਸਾਬਕਾ ਟੈਸਟ ਕ੍ਰਿਕਟਰ ਸੁਨੀਲ ਗਾਵਸਕਰ ਅਤੇ ਟੈਨਿਸ ਖਿਡਾਰੀ ਰਹੇ ਵਿਜੇ ਅੰਮ੍ਰਿਤਰਾਜ ਨੂੰ ਵੀ Sports Journalist Federation of India ਵੱਲੋਂ ਇਹੀ ਅਵਾਰਡ ਦਿੱਤਾ ਜਾ ਚੁੱਕਿਆ ਹੈ। ਇਸ ਦੇ ਨਾਲ ਨਾਲ ਇਹ ਵੀ ਜਾਣਕਾਰੀ ਮਿਲੀ ਹੈ ਕਿ ਮਿਲਖਾ ਸਿੰਘ ਤੋਂ ਬਾਅਦ ਹੁਣ ਅਗਲੇ ਸਾਲ ਇਹ ਸਨਮਾਨ ਇੱਕ ਹੋਰ ਐਥਲੀਟ ਪੀਟੀ ਊਸ਼ਾ ਨੂੰ ਦਿੱਤਾ ਜਾਣਾ ਹੈ। ਰਫ਼ਤਾਰ ਦੀ ਖੇਡ ਫਾਰਮੂਲਾ 1 ਕਾਰ ਰੇਸਿੰਗ ਵਿੱਚ ਇਸ ਵੇਲੇ ਨਵੇਂ ਸੀਜ਼ਨ ਦੀ ਤਿਆਰੀ ਚੱਲ ਰਹੀ ਹੈ, ਪਰ ਇਸ ਤੋਂ ਐਨ ਪਹਿਲਾਂ ਫਾਰਮੂਲਾ 1 ਦੀ ਦੁਨੀਆ ਵਿੱਚ ਇੱਕ ਵੱਡਾ ਫੇਰ ਬਦਲ ਹੋਇਆ ਹੈ। ਆਓ ਉਸ ਬਾਰੇ ਜਾਣਦੇ ਹਾਂ। ਇੰਗਲੈਂਡ ਦੇਸ਼ ਨਾਲ ਸੰਬੰਧਿਤ star car driver Lewis Hamilton ਨੇ ਅਗਲੇ ਸਾਲ ਤੋਂ ਫਰਾਰੀ ਦੀ ਟੀਮ ਨਾਲ ਜੁੜਨ ਦਾ ਐਲਾਨ ਕੀਤਾ ਹੈ। ਹੈਮਿਲਟਨ ਨੇ ਆਪਣੀ ਸਫਲ ਟੀਮ ਮਰਸੀਡੀਜ਼ ਨੂੰ ਛੱਡ ਕੇ ਫਰਾਰੀ ਵਿੱਚ ਜਾਣ ਦਾ ਫੈਸਲਾ ਲੈ ਕੇ ਮੋਟਰ ਸਪੋਰਟ ਖੇਡ ਜਗਤ ਨੂੰ ਹੈਰਾਨ ਕਰ ਦਿੱਤਾ ਹੈ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਲੂਇਸ ਹੈਮਿਲਟਨ ਨੇ ਬੀਤੇ ਸਾਲ ਅਗਸਤ ਮਹੀਨੇ ਦੇ ਅਖੀਰ ਵਿੱਚ ਹੀ ਮਰਸੀਡੀਜ਼ ਟੀਮ ਦੇ ਨਾਲ ਆਪਣਾ ਕਰਾਰ 2 ਸਾਲ ਲਈ ਵਧਾਇਆ ਸੀ, ਪਰ ਨਵੇਂ ਕਰਾਰ ਵਿੱਚ ਉਸ ਨੇ ਰਿਲੀਜ਼ ਭਾਵ ਟੀਮ ਛੱਡਣ ਦਾ ਬਦਲ ਵੀ ਰੱਖਿਆ ਸੀ, ਜਿਸ ਸਦਕਾ ਉਹ ਸਾਲ 2025 ਵਿੱਚ ਫੈਰਾਰੀ ਦੀ ਟੀਮ ਨਾਲ ਜੁੜ ਜਾਵੇਗਾ। ਲੂਇਸ ਹੈਮਿਲਟਨ ਨੇ ਮਰਸੀਡੀਜ਼ ਟੀਮ ਨਾਲ 11 ਸਾਲ ਬਿਤਾਏ ਨੇ ਅਤੇ ਕਈ ਵਿਸ਼ਵ ਖਿਤਾਬ ਵੀ ਜਿੱਤੇ ਅਤੇ ਇਸ ਟੀਮ ਨੂੰ ਛੱਡਣ ਦਾ ਫੈਸਲਾ ਲੂਇਸ ਹੈਮਿਲਟਨ ਲਈ ਕਾਫੀ ਮੁਸ਼ਕਿਲ ਨਜ਼ਰ ਆਇਆ, ਪਰ ਮੌਜੂਦਾ ਸਮੇਂ ਦੇ ਹਿਸਾਬ ਨਾਲ ਹੈਮਿਲਟਨ ਨੇ ਇਸ ਨੂੰ ਇੱਕ ਜ਼ਰੂਰੀ ਫੈਸਲਾ ਵੀ ਦੱਸਿਆ।
ਲੂਇਸ ਹੈਮਿਲਟਨ ਨੇ ਆਪਣੇ 7 ਵਿਸ਼ਵ ਖਿਤਾਬਾਂ ਵਿੱਚੋਂ 6 ਖਿਤਾਬ ਫਾਰਮੂਲਾ 1 ਵਿੱਚ ਮਰਸੀਡੀਜ਼ ਦੀ ਟੀਮ ਦੇ ਨਾਲ ਜਿੱਤੇ, ਜਦਕਿ ਇੱਕ ਖਿਤਾਬ ਮੈਕਲੈਰਨ ਦੀ ਟੀਮ ਦੇ ਨਾਲ ਵੀ ਜਿੱਤਿਆ ਸੀ। ਫਾਰਮੂਲਾ 1 ਕਾਰ ਰੇਸਿੰਗ ਦਾ ਇਸ ਸਾਲ ਦਾ ਸੀਜ਼ਨ, ਭਾਵ 2024 ਦਾ ਸੀਜ਼ਨ, ਮਾਰਚ ਮਹੀਨੇ ਸ਼ੁਰੂ ਹੋਣਾ ਹੈ। ਪੰਜਾਬ ਨਾਲ ਸੰਬੰਧਿਤ ਦੋ ਐਥਲੀਟਾਂ ਨੇ ਬੀਤੇ ਦਿਨੀ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ। ਆਓ ਇੱਕ ਇੱਕ ਕਰਕੇ ਦੋਹਾਂ ਬਾਰੇ ਤਫਸੀਲੀ ਜਾਣਕਾਰੀ ਹਾਸਲ ਕਰਦੇ ਹਾਂ। ਪੈਰਿਸ ਓਲੰਪਿਕ ਖੇਡਾਂ ਲਈ ਪਹਿਲਾਂ ਹੀ ਕੁਆਲੀਫਾਈ ਕਰ ਚੁੱਕੇ ਪੰਜਾਬ ਦੇ ਅਕਸ਼ਦੀਪ ਸਿੰਘ ਨੇ ਕੌਮੀ ਓਪਨ ਪੈਦਲ ਚਾਲ ਮੁਕਾਬਲੇ ਵਿੱਚ ਪੁਰਸ਼ 20 ਕਿਲੋਮੀਟਰ ਵਰਗ ਵਿੱਚ ਆਪਣਾ ਹੀ ਕੌਮੀ ਰਿਕਾਰਡ ਤੋੜ ਦਿੱਤਾ ਹੈ। ਅਕਸ਼ਦੀਪ ਸਿੰਘ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਪਿੰਡ ਕਾਹਨੇਕੇ ਦਾ ਜੰਪਲ ਹੈ। ਰਾਂਚੀ ਵਿੱਚ ਕੌਮੀ ਓਪਨ ਪੈਦਲ ਚਾਲ ਮੁਕਾਬਲਾ 2023 ਜਿੱਤ ਕੇ ਓਲੰਪਿਕ ਲਈ ਕੁਆਲੀਫਾਈ ਕਰਨ ਵਾਲੇ ਅਕਸ਼ਦੀਪ ਨੇ 1 ਘੰਟਾ 19 ਮਿੰਟ ਅਤੇ 38 ਸਕਿੰਟਾਂ ਦਾ ਸਮਾਂ ਕੱਢਦਿਆਂ ਆਪਣਾ ਪਿਛਲਾ 1 ਘੰਟਾ 19 ਮਿੰਟ ਅਤੇ 55 ਸਕਿੰਟਾਂ ਦਾ ਰਿਕਾਰਡ ਤੋੜਿਆ। ਦੌੜ ਵਿੱਚ ਉੱਤਰਾਖੰਡ ਦਾ ਸੂਰਜ ਪੰਵਾਰ ਦੂਜੇ ਥਾਂ ਉੱਤੇ ਰਿਹਾ, ਜਿਸ ਨੇ ਪੈਰਿਸ ਓਲੰਪਿਕ ਖੇਡਾਂ ਲਈ 1 ਘੰਟਾ 20 ਮਿੰਟ ਅਤੇ 10 ਸਕਿੰਟਾਂ ਦਾ ਕੁਆਲੀਫਾਈਂਗ ਸਮਾਂ ਪਾਰ ਕੀਤਾ। ਸੂਰਜ ਪੰਵਾਰ ਪੁਰਸ਼ 20 ਕਿਲੋਮੀਟਰ ਪੈਦਲ ਚਾਲ ਵਰਗ ਵਿੱਚ ਓਲੰਪਿਕ ਲਈ ਕੁਆਲੀਫਾਈ ਕਰਨ ਵਾਲਾ ਚੌਥਾ ਭਾਰਤੀ ਹੈ। ਇਹਨਾਂ ਤੋਂ ਇਲਾਵਾ ਪਰਮਜੀਤ ਬਿਸ਼ਟ ਅਤੇ ਵਿਕਾਸ ਸਿੰਘ ਵੀ ਪੈਰਿਸ ਓਲੰਪਿਕ ਲਈ ਕੁਆਲੀਫਾਈ ਕਰ ਚੁੱਕੇ ਨੇ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਨਿਯਮ ਮੁਤਾਬਕ ਇੱਕ ਦੇਸ਼ ਦੇ ਤਿੰਨ ਖਿਡਾਰੀ ਹੀ ਟਰੈਕ ਐਂਡ ਫੀਲਡ ਦੇ ਵਿਅਕਤੀਗਤ ਮੁਕਾਬਲੇ ਵਿੱਚ ਹਿੱਸਾ ਲੈ ਸਕਦੇ ਨੇ ਅਤੇ ਹੁਣ ਭਾਰਤੀ ਐਥਲੈਟਿਕਸ ਫੈਡਰੇਸ਼ਨ ਨੇ ਇਹ ਤੈਅ ਕਰਨਾ ਹੈ ਕਿ ਇਹਨਾਂ ਚਾਰਾਂ ਵਿੱਚੋਂ ਕੌਣ ਪੈਰਿਸ ਓਲੰਪਿਕ ਖੇਡਾਂ ਵਿੱਚ ਦੇਸ਼ ਦੀ ਤਰਫੋਂ ਹਿੱਸਾ ਲੈਣ ਲਈ ਭੇਜਿਆ ਜਾਵੇਗਾ। ਹੁਣ ਗੱਲ ਪੰਜਾਬ ਦੀ ਇੱਕ ਹੋਰ ਐਥਲੀਟ ਦੀ, ਜਿਸ ਨੇ ਬੀਤੇ ਦਿਨ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ। ਪੰਜਾਬ ਦੀ ਮੰਜੂ ਰਾਣੀ ਨੇ ਰਾਸ਼ਟਰੀ ਓਪਨ ਰੇਸ ਵਾਕ, ਭਾਵ ਪੈਦਲ ਚਾਲ ਦੀ ਕੌਮੀ ਚੈਂਪੀਅਨਸ਼ਿਪ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਜਾਰੀ ਰੱਖਦੇ ਹੋਏ ਸੀਨੀਅਰ ਔਰਤਾਂ ਦੇ 10 ਕਿਲੋਮੀਟਰ ਵਰਗ ਦਾ ਸੋਨੇ ਦਾ ਮੈਡਲ ਜਿੱਤਿਆ ਹੈ। ਇਸ ਤੋਂ ਪਹਿਲਾਂ 20 ਕਿਲੋਮੀਟਰ ਮੁਕਾਬਲੇ ਵਿੱਚ ਵੀ ਸੋਨੇ ਦਾ ਮੈਡਲ ਜਿੱਤਣ ਤੋਂ ਇੱਕ ਦਿਨ ਬਾਅਦ ਉਸ ਨੇ 10 ਕਿਲੋਮੀਟਰ ਮੁਕਾਬਲੇ ਵਿੱਚ ਵੀ ਆਪਣਾ ਦਬਦਬਾ ਬਣਾਇਆ। ਇਸ ਜਿੱਤ ਨਾਲ ਮੰਜੂ ਰਾਣੀ ਨੇ 2024 ਓਲੰਪਿਕ ਖੇਡਾਂ ਵਿੱਚ ਪਹਿਲੀ ਵਾਰ ਸ਼ਾਮਲ ਮਿਕਸਡ ਰਿਲੇ ਪੈਦਲ ਚਾਲ ਦੀ ਟੀਮ ਵਿੱਚ ਜਗ੍ਹਾ ਬਣਾਉਣ ਦਾ ਵੀ ਆਪਣਾ ਦਾਅਵਾ ਹੋਰ ਮਜ਼ਬੂਤ ਕੀਤਾ ਹੈ।
ਮੰਜੂ ਰਾਣੀ ਨੇ 45 ਮਿੰਟ ਅਤੇ 20 ਸਕਿੰਟ ਦੇ ਸਮੇਂ ਨਾਲ 10 ਕਿਲੋਮੀਟਰ ਵਰਗ ਦਾ ਚੋਟੀ ਦਾ ਸਥਾਨ ਹਾਸਲ ਕੀਤਾ। ਪੁਰਸ਼ਾਂ ਦੀ 10 ਕਿਲੋਮੀਟਰ ਰੇਸ ਵਿੱਚ ਪੰਜਾਬ ਦੇ ਹੀ ਸਾਹਿਲ ਨੇ ਤਜਰਬੇਕਾਰ ਖਿਡਾਰੀਆਂ ਨੂੰ ਪਛਾੜ ਕੇ ਸੋਨੇ ਦਾ ਮੈਡਲ ਹਾਸਲ ਕੀਤਾ ਅਤੇ 39 ਮਿੰਟ ਅਤੇ 25 ਸਕਿੰਟ ਦਾ ਸਮਾਂ ਲੈਂਦੇ ਹੋਏ ਇਹ ਵੱਡੀ ਪ੍ਰਾਪਤੀ ਕੀਤੀ। ਹੁਣ ਗੱਲ ਕਰਦੇ ਹਾਂ ਦੇਸ਼ ਦੀ ਕੌਮੀ ਖੇਡ ਹਾਕੀ ਦੀ, ਜਿਸ ਵਿੱਚ ਆਉਂਦੇ ਦਿਨੀ ਪ੍ਰੋ ਹਾਕੀ ਲੀਗ ਦੇ ਮੁਕਾਬਲੇ ਸ਼ੁਰੂ ਹੋ ਰਹੇ ਨੇ। ਇਹਨਾਂ ਮੁਕਾਬਲਿਆਂ ਲਈ ਭਾਰਤੀ ਹਾਕੀ ਟੀਮ ਵੱਲੋਂ ਤਿਆਰੀ ਚੱਲ ਰਹੀ ਹੈ। ਭੁਵਨੇਸ਼ਵਰ ਅਤੇ ਰੌੜਕੇਲਾ ਵਿਖੇ ਹੋਣ ਵਾਲੇ FIH pro league ਦੇ ਮੈਚਾਂ ਵਿੱਚ ਤਜਰਬੇਕਾਰ ਡਰੈਗ ਫਲਿਕਰ ਹਰਮਨਪ੍ਰੀਤ ਸਿੰਘ ਭਾਰਤੀ ਪੁਰਸ਼ ਹਾਕੀ ਟੀਮ ਦਾ ਕਪਤਾਨ ਹੋਵੇਗਾ, ਜਦਕਿ ਮਿਡਫੀਲਡਰ ਹਾਰਦਿਕ ਸਿੰਘ ਉਪ ਕਪਤਾਨ ਦੀ ਜ਼ਿੰਮੇਵਾਰੀ ਨਿਭਾਵੇਗਾ। ਹਾਕੀ ਇੰਡੀਆ ਦੇ ਡਬਲ ਲੀਗ ਮੁਕਾਬਲਿਆਂ ਲਈ 24 ਮੈਂਬਰੀ ਭਾਰਤੀ ਹਾਕੀ ਟੀਮ ਦਾ ਐਲਾਨ ਕੀਤਾ ਗਿਆ। ਭੁਵਨੇਸ਼ਵਰ ਲੀਗ 10 ਫਰਵਰੀ ਤੋਂ ਸ਼ੁਰੂ ਹੋ ਕੇ 16 ਫਰਵਰੀ ਤੱਕ ਚੱਲੇਗੀ, ਜਦਕਿ ਰਾਉਰਕੇਲਾ ਲੀਗ 10 ਤੋਂ 25 ਫਰਵਰੀ ਤੱਕ ਖੇਡੀ ਜਾਵੇਗੀ। ਇਹਨਾਂ ਮੁਕਾਬਲਿਆਂ ਦੌਰਾਨ ਭਾਰਤੀ hockey team Ireland, Netherlands, Spain ਅਤੇ ਆਸਟ੍ਰੇਲੀਆ ਵਰਗੀਆਂ ਮਜ਼ਬੂਤ ਟੀਮਾਂ ਨਾਲ ਦੋ-ਦੋ ਵਾਰ ਖੇਡੇਗੀ। ਪਹਿਲਾ ਮੈਚ 10 ਫਰਵਰੀ ਨੂੰ ਸਪੇਨ ਦੇ ਨਾਲ ਭਾਰਤੀ ਟੀਮ ਖੇਡਦੀ ਹੋਈ ਨਜ਼ਰ ਆਵੇਗੀ। ਭਾਰਤੀ ਟੀਮ ਵਿੱਚ ਸਟ੍ਰਾਈਕਰ ਬੌਬੀ ਧਾਮੀ ਅਤੇ ਗੋਲਕੀਪਰ ਪਵਨ ਇਸ ਵਾਰ ਸ਼ਾਮਲ ਨਹੀਂ ਹੋਣਗੇ, ਜੋ ਪਿਛਲੇ ਦਿਨੀ ਦੱਖਣੀ ਅਫਰੀਕਾ ਦੇ ਦੌਰੇ ਉੱਤੇ ਗਈ ਭਾਰਤੀ ਹਾਕੀ ਟੀਮ ਵਿੱਚ ਸ਼ਾਮਲ ਸਨ। ਗੋਲਕੀਪਿੰਗ ਦੀ ਜ਼ਿੰਮੇਵਾਰੀ ਤਜਰਬੇਕਾਰ ਗੋਲਕੀਪਰ PR Sreejesh ਅਤੇ ਕ੍ਰਿਸ਼ਨ ਬਹਾਦਰ ਪਾਠਕ ਸੰਭਾਲਣਗੇ। ਇਸੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਔਰਤਾਂ ਦੇ ਵਰਗ ਵਿੱਚ ਪ੍ਰੋ ਹਾਕੀ ਲੀਗ ਦੇ ਮੁਕਾਬਲੇ ਭੁਵਨੇਸ਼ਵਰ ਵਿਖੇ ਚੱਲ ਰਹੇ ਨੇ। ਗੱਲ ਜੇਕਰ ਹੁਣ ਤੱਕ ਦੇ ਸਾਹਮਣੇ ਆ ਚੁੱਕੇ ਨਤੀਜਿਆਂ ਦੀ ਕਰੀਏ ਤਾਂ ਔਰਤਾਂ ਦੇ ਵਰਗ ਵਿੱਚ ਆਸਟ੍ਰੇਲੀਆ ਦੀ ਹਾਕੀ ਟੀਮ ਕਾਫੀ ਮਜ਼ਬੂਤ ਨਜ਼ਰ ਆ ਰਹੀ ਹੈ। ਭਾਰਤੀ ਮਹਿਲਾ ਹਾਕੀ ਟੀਮ ਦਾ ਇਸ ਪ੍ਰੋ ਲੀਗ ਦੇ ਤਾਜ਼ਾ ਗੇੜ ਵਿੱਚ ਆਗਾਜ਼ ਜ਼ਿਆਦਾ ਵਧੀਆ ਨਹੀਂ ਸੀ ਰਿਹਾ ਅਤੇ ਭਾਰਤੀ ਟੀਮ ਚੀਨ ਤੋਂ 1 ਦੇ ਮੁਕਾਬਲੇ 2 ਗੋਲਾਂ ਦੇ ਫਰਕ ਨਾਲ ਹਾਰ ਗਈ ਸੀ। ਹਾਲਾਂਕਿ ਬਾਕੀ ਦੇ ਮੈਚਾਂ ਵਿੱਚ ਭਾਰਤੀ ਟੀਮ ਕੋਲੋਂ ਬਿਹਤਰ ਪ੍ਰਦਰਸ਼ਨ ਦੀ ਆਸ ਕੀਤੀ ਜਾ ਰਹੀ ਹੈ।
ਦੇਸ਼ ਦੀ ਆਰਥਿਕ ਰਾਜਧਾਨੀ ਮੰਨੇ ਜਾਂਦੇ ਸ਼ਹਿਰ ਮੁੰਬਈ ਵਿੱਚ ਲੰਮੇ ਅਰਸੇ ਬਾਅਦ ਇੱਕ ਬਹੁਤ ਹੀ ਚਰਚਿਤ ਟੈਨਿਸ ਟੂਰਨਾਮੈਂਟ ਦੀ ਵਾਪਸੀ ਹੋਈ ਹੈ। ਆਓ ਇਸ ਬਾਰੇ ਜਾਣਦੇ ਹਾਂ। ਕੁੱਲ 6 ਸਾਲ ਦੇ ਲੰਮੇ ਵਕਫੇ ਬਾਅਦ ਮੁੰਬਈ ਵਿਖੇ ਆਯੋਜਿਤ ਹੁੰਦੇ ਮੁੰਬਈ ਓਪਨ ਟੈਨਿਸ ਚੈਂਪੀਅਨਸ਼ਿਪ ਦੀ ਵਾਪਸੀ ਹੋਈ ਹੈ, ਜਿਸ ਵਿੱਚ 31 ਦੇਸ਼ਾਂ ਦੇ ਖਿਡਾਰੀ ਚੁਣੌਤੀ ਪੇਸ਼ ਕਰ ਰਹੇ ਨੇ। ਇਹ ਟੂਰਨਾਮੈਂਟ ਮੁੰਬਈ ਦੇ ਕ੍ਰਿਕਟ ਕਲੱਬ ਆਫ ਇੰਡੀਆ ਯਾਨੀ ਬ੍ਰੇਬੌਰਨ ਸਟੇਡੀਅਮ ਦੇ ਨਵੇਂ ਬਣੇ ਟੈਨਿਸ ਕੋਰਟ ਉੱਤੇ ਆਯੋਜਿਤ ਕੀਤਾ ਗਿਆ ਹੈ। ਖਾਸ ਗੱਲ ਇਹ ਵੀ ਹੈ ਕਿ Cricket Club of India Maharashtra State Lawn Tennis Association ਦੇ ਨਾਲ ਮਿਲ ਕੇ ਇਸ ਵਾਰ ਦੇ ਟੂਰਨਾਮੈਂਟ ਦਾ ਆਯੋਜਨ ਕਰ ਰਿਹਾ ਹੈ। ਮੁੰਬਈ ਓਪਨ ਦੇ ਤੀਜੇ ਸੈਸ਼ਨ ਵਿੱਚ ਸਿੰਗਲਜ਼ ਵਰਗ ਵਿੱਚ ਚੋਟੀ ਦੇ 100 ਖਿਡਾਰੀਆਂ ਵਿੱਚ ਦਰਜਾ ਪ੍ਰਾਪਤ 3 ਖਿਡਾਰੀ ਹਿੱਸਾ ਲੈਣਗੇ, ਜਦਕਿ ਡਬਲਜ਼ ਵਰਗ ਵਿੱਚ ਚੋਟੀ ਦੇ 100 ਖਿਡਾਰੀਆਂ ਵਿੱਚੋਂ ਦਰਜਾ ਪ੍ਰਾਪਤ 6 ਖਿਡਾਰੀ ਚੁਣੌਤੀ ਪੇਸ਼ ਕਰ ਰਹੇ ਨੇ। ਇਹ ਟੂਰਨਾਮੈਂਟ WTA $125,000 series ਦਾ ਹਿੱਸਾ ਹੈ। ਸਿੰਗਲਜ਼ ਟੂਰਨਾਮੈਂਟ ਵਿੱਚ ਹਿੱਸਾ ਲੈਣ ਵਾਲੇ 32 ਖਿਡਾਰੀਆਂ ਵਿੱਚੋਂ ਦੁਨੀਆ ਦੇ 82ਵੇਂ ਸਥਾਨ ਉੱਤੇ ਰਹਿਣ ਵਾਲੀ ਅਮਰੀਕਾ ਦੀ ਕੈਲਾ ਡੇ ਚੋਟੀ ਦੀ ਰੈਂਕਿੰਗ ਵਾਲੀ ਖਿਡਾਰਨ ਇਸ ਟੂਰਨਾਮੈਂਟ ਵਿੱਚ ਸ਼ਾਮਲ ਹੈ। ਉਹ ਸਾਲ 2016 ਵਿੱਚ US open ਵਿੱਚ ਲੜਕੀਆਂ ਦੀ ਸਿੰਗਲਜ਼ ਚੈਂਪੀਅਨ ਬਣੀ ਸੀ। ਜਾਪਾਨ ਦੀ ਨਾਈ ਹਿਬੀਨੋ ਅਤੇ ਸਾਬਕਾ ਫ੍ਰੈਂਚ ਓਪਨ ਸੈਮੀਫਾਈਨਲ ਦੀ ਤਮਾਰਾ ਜ਼ਿਨਾਦੈਸਕ ਸਿੰਗਲਜ਼ ਵਿੱਚ ਚੋਟੀ ਦੇ 100 ਖਿਡਾਰੀਆਂ ਵਿੱਚ ਸ਼ਾਮਲ ਦੋ ਹੋਰ ਖਿਡਾਰੀ ਨੇ। ਭਾਰਤ ਦੀ ਅੰਕਿਤਾ ਰੈਨਾ ਸਿੰਗਲਜ਼ ਦੇ ਮੁੱਖ ਡਰਾਅ ਵਿੱਚ ਥਾਂ ਬਣਾਉਣ ਵਾਲੀ ਇਕਲੌਤੀ ਭਾਰਤੀ ਹੈ। ਡਬਲਜ਼ ਵਿੱਚ ਭਾਰਤ ਦੀ ਚੋਟੀ ਦੀ ਰੈਂਕਿੰਗ ਵਾਲੀ ਖਿਡਾਰਨ ਪ੍ਰਾਰਥਨਾ ਥੋਂਬਰੇ ਅਤੇ ਨੈਦਰਲੈਂਡਸ ਦੀ ਉਸ ਦੀ ਜੋੜੀਦਾਰ ਐਰੀਅਨ ਹਾਰਟੋਨੇ ਨੂੰ ਮੁੱਖ ਵਰਗ ਵਿੱਚ ਸਿੱਧੀ ਐਂਟਰੀ ਮਿਲੀ ਹੈ। ਹੁਣ ਚੱਲਦੇ ਹਾਂ ਇੱਕ ਕੌਮਾਂਤਰੀ ਖੇਡ ਵਿੱਚ ਇੱਕ ਕੌਮਾਂਤਰੀ ਸਟਾਰ ਖਿਡਾਰਨ ਦੀ ਵੱਡੀ ਮਾਣਮੱਤੀ ਪ੍ਰਾਪਤੀ ਵੱਲ। ਵਿਸ਼ਵ ਐਕੁਐਟਿਕਸ ਚੈਂਪੀਅਨਸ਼ਿਪ ਵਿੱਚ ਸ਼ੈਰੋਨ ਵਾਨ ਰੋਡੇਵਾਲ ਨੇ ਔਰਤਾਂ ਦੇ 10 ਕਿਲੋਮੀਟਰ ਓਪਨ ਵਾਟਰ ਤੈਰਾਕੀ ਮੁਕਾਬਲੇ ਵਿੱਚ ਸੋਨੇ ਦਾ ਮੈਡਲ ਜਿੱਤਿਆ ਹੈ। ਰਿਓ 2016 ਦੀਆਂ ਓਲੰਪਿਕ ਖੇਡਾਂ ਵਿੱਚ ਸੋਨੇ ਦਾ ਅਤੇ ਟੋਕੀਓ 2020 ਖੇਡਾਂ ਵਿੱਚ ਚਾਂਦੀ ਦਾ ਮੈਡਲ ਜਿੱਤਣ ਵਾਲੀ ਡੱਚ ਖਿਡਾਰਨ ਨੇ ਕਤਰ ਦੇ ਦੋਹਾ ਵਿੱਚ ਸਪੇਨ ਦੀ ਮਾਰੀਆ ਡੀ ਵਾਲਡੇਸ ਨੂੰ ਹਰਾ ਕੇ ਸੋਨੇ ਦਾ ਮੈਡਲ ਜਿੱਤਿਆ ਹੈ।
ਵਾਲਡੇਜ਼ ਨੂੰ ਚਾਂਦੀ ਦਾ ਮੈਡਲ ਹਾਸਲ ਹੋਇਆ, ਜਦਕਿ ਪੁਰਤਗਾਲ ਦੀ ਐਂਜਲੀਨਾ ਆਂਦਰੇ ਨੂੰ ਕਾਂਸੀ ਦੇ ਤਗਮੇ ਨਾਲ ਸਬਰ ਕਰਨਾ ਪਿਆ। 2 ਸਾਲ ਪਹਿਲਾਂ ਬੁਡਾਪੈਸਟ ਵਿੱਚ ਸੋਨੇ ਦਾ ਮੈਡਲ ਜਿੱਤਣ ਤੋਂ ਬਾਅਦ 30 ਸਾਲਾ ਵੈਨ ਰੈਂਡੂਵਾਲ ਦਾ ਇਹ ਦੂਜਾ ਵਿਸ਼ਵ ਖਿਤਾਬ ਹੈ। ਇਸ ਤੋਂ ਪਹਿਲਾਂ ਸ਼ੈਰੋਨ ਵੈਨ ਰੂਮੇਡਾਲ ਨੂੰ ਵਿਸ਼ਵ ਐਥਲੈਟਿਕਸ ਚੈਂਪੀਅਨਸ਼ਿਪ ਵਿੱਚ ਮਹਿਲਾਵਾਂ ਦੀ 10 ਕਿਲੋਮੀਟਰ ਓਪਨ ਵਾਟਰ ਤੈਰਾਕੀ ਮੁਕਾਬਲੇ ਵਿੱਚ ਸੋਨੇ ਦਾ ਮੈਡਲ ਦਾ ਪ੍ਰਮੁੱਖ ਦਾਅਵੇਦਾਰ ਮੰਨਿਆ ਜਾ ਰਿਹਾ ਸੀ, ਜੋ ਕਿ ਬਿਲਕੁਲ ਸਹੀ ਅੰਦਾਜ਼ਾ ਸਾਬਤ ਹੋਇਆ ਅਤੇ ਨੈਦਰਲੈਂਡਸ ਦੀ ਇਸ ਸਟਾਰ ਖਿਡਾਰਨ ਨੇ ਇਹ ਵੱਡੀ ਕੌਮਾਂਤਰੀ ਪ੍ਰਾਪਤੀ ਕੀਤੀ ਹੈ। ਦਿਮਾਗੀ ਦਾਅ-ਪੇਚ ਦੀ ਖੇਡ ਮੰਨੀ ਜਾਂਦੀ ਸ਼ਤਰੰਜ ਵਿੱਚ ਆਉਂਦੇ ਦਿਨੀਂ ਇੱਕ ਵੱਡਾ ਕੌਮਾਂਤਰੀ ਮੁਕਾਬਲਾ ਹੋਣਾ ਹੈ, ਜਿਸ ਲਈ ਭਾਰਤੀ ਖਿਡਾਰੀ ਵੀ ਆਪਣੀ ਪੂਰੀ ਤਿਆਰੀ ਕਰ ਰਹੇ ਨੇ। ਇਤਿਹਾਸਕ ਤੌਰ ਉੱਤੇ ਤਿੰਨ ਭਾਰਤੀ ਖਿਡਾਰੀਆਂ ਆਰ ਪ੍ਰਗਿਆਨੰਦਾ, ਵਿਦਿਤ ਗੁਜਰਾਤੀ ਅਤੇ ਡੀ ਗੁਕੇਸ਼ ਨੇ ਅਪ੍ਰੈਲ ਵਿੱਚ ਹੋਣ ਵਾਲੇ ਫੀਡੇ ਉਮੀਦਵਾਰਾਂ ਵਿੱਚ ਆਪਣੀ ਜਗ੍ਹਾ ਬਣਾ ਲਈ ਹੈ ਅਤੇ ਸਭ ਦੀਆਂ ਨਜ਼ਰਾਂ ਇਸ ਗੱਲ ਉੱਤੇ ਟਿਕੀਆਂ ਹੋਈਆਂ ਨੇ ਕਿ ਇਹਨਾਂ ਵਿੱਚੋਂ ਕੋਈ ਖਿਡਾਰੀ ਵਿਸ਼ਵ ਕੱਪ ਚੈਂਪੀਅਨਸ਼ਿਪ ਵਿੱਚ ਜਗ੍ਹਾ ਬਣਾ ਸਕੇਗਾ ਜਾਂ ਨਹੀਂ। ਉਮੀਦਵਾਰਾਂ ਵਜੋਂ ਅੱਗੇ ਵਧਣ ਤੋਂ ਪਹਿਲਾਂ ਇਹ ਸਾਰੇ ਭਾਰਤੀ ਖਿਡਾਰੀ ਇਸ ਸਮੇਂ ਸਖਤ ਤਿਆਰੀ ਵਿੱਚ ਰੁੱਝੇ ਹੋਏ ਨੇ ਅਤੇ ਇਹਨਾਂ ਤਿੰਨਾਂ ਭਾਰਤੀ ਖਿਡਾਰੀਆਂ ਨੇ ਬੀਤੇ ਦਿਨੀ ਹੋਏ ਮਾਸਟਰਜ਼ ਮੁਕਾਬਲਿਆਂ ਵਿੱਚ ਚੰਗੀ ਕਾਰਗੁਜ਼ਾਰੀ ਵਿਖਾਈ ਹੈ ਅਤੇ ਤਾਜ਼ਾ ਗੇੜ ਦੀ ਖੇਡ ਜੋ ਹੁਣੇ-ਹੁਣੇ ਯੂਰਪੀ ਦੇਸ਼ ਨੈਦਰਲੈਂਡਸ ਵਿੱਚ ਹੋਈ ਹੈ, ਉੱਥੇ ਵੀ ਇਹ ਖਿਡਾਰੀ ਚਮਕੇ ਸਨ ਅਤੇ ਹੁਣ ਇੱਕ ਵਾਰ ਫੇਰ ਇਹ ਤਿੰਨੇ ਜਣੇ ਪ੍ਰਾਗ ਮਾਸਟਰਜ਼ ਵਿੱਚ ਹਿੱਸਾ ਲੈਣਗੇ, ਜੋ 27 ਫਰਵਰੀ ਤੋਂ 7 ਮਾਰਚ ਦੌਰਾਨ ਚੈੱਕ ਗਣਰਾਜ ਦੇਸ਼ ਵਿੱਚ ਕਰਵਾਇਆ ਜਾ ਰਿਹਾ ਹੈ। ਪ੍ਰਾਗ ਮਾਸਟਰਜ਼ ਸ਼ਤਰੰਜ ਮੁਕਾਬਲੇ ਵਿੱਚ ਭਾਰਤ ਦੇ ਆਰ ਪ੍ਰਗਨਾਨੰਦਾ, ਵਿਦਿਤ ਗੁਜਰਾਤੀ ਅਤੇ ਡੀ ਗੁਕੇਸ਼ ਤੋਂ ਇਲਾਵਾ ਜਰਮਨੀ ਦੇ ਵਿੰਸੈਂਟ ਕੇਮਰ, ਰੋਮਾਨੀਆ ਦੇ ਰਿਚਰਡ ਰੈਪੋਰਟ, ਚੈੱਕ ਗਣਰਾਜ ਦੇ ਡੇਵਿਡ ਨਵਾਰਾ ਅਤੇ ਕਈ ਹੋਰ ਨੌਜਵਾਨ ਅਤੇ ਨਾਮੀ ਖਿਡਾਰੀ ਰਾਊਂਡ ਰੋਬਿਨ ਦੇ ਆਧਾਰ ਉੱਤੇ ਕੁੱਲ 9 ਕਲਾਸੀਕਲ ਦੌਰ ਦੇ ਮੈਚ ਖੇਡਣਗੇ ਅਤੇ ਇਸ ਸਮੁੱਚੇ ਅਰਸੇ ਦੌਰਾਨ ਸ਼ਤਰੰਜ ਦੀ ਖੇਡ ਦਾ ਇੱਕ ਵਧੀਆ ਨਜ਼ਾਰਾ ਸਾਹਮਣੇ ਆਉਣ ਦੀ ਸੰਭਾਵਨਾ ਹੈ। ਕਲੱਬ ਫੁੱਟਬਾਲ ਦੀ ਦੁਨੀਆ ਵਿੱਚ ਤੇਜ਼ ਤਰਾਰ ਮੁਕਾਬਲੇ ਚੱਲ ਰਹੇ ਨੇ ਅਤੇ ਹੁਣ ਲਗਭਗ ਸਾਰੇ ਯੂਰਪੀ ਦੇਸ਼ਾਂ ਵਿੱਚ ਲੀਗ ਪੱਧਰ ਦੇ ਮੁਕਾਬਲੇ ਬਿਨਾਂ ਕਿਸੇ ਨਾਗੇ ਦੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ ਗੱਲ ਜੇਕਰ ਤੁਹਾਨੂੰ ਇੰਗਲੈਂਡ ਦੀ ਪ੍ਰਸਿੱਧ ਪ੍ਰੀਮੀਅਰ ਲੀਗ ਦੀ ਦਸੀਏ ਤਾਂ ਉੱਥੇ ਤਿੰਨ ਟੀਮਾਂ ਦਰਮਿਆਨ ਖਿਤਾਬੀ ਦੌੜ ਚੱਲ ਰਹੀ ਹੈ। ਮੌਜੂਦਾ ਚੈਂਪੀਅਨ ਮੈਨਚੈਸਟਰ ਸਿਟੀ, ਆਰਸਨਲ ਅਤੇ ਲਿਵਰਪੂਲ ਕਲੱਬ ਦਰਮਿਆਨ ਤਿੰਨ ਧਿਰਾਂ ਦਾ ਮੁਕਾਬਲਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ।
ਬੀਤੇ ਦਿਨੀ ਹੋਏ ਤਾਜ਼ਾ ਮੁਕਾਬਲਿਆਂ ਵਿੱਚ ਆਰਸਨਲ ਦੀ ਟੀਮ ਨੇ ਆਪਣੇ ਘਰੇਲੂ ਮੈਦਾਨ ਉੱਤੇ ਖੇਡਦਿਆਂ ਲਿਵਰਪੂਲ ਨੂੰ 3-1 ਨਾਲ ਹਰਾ ਕੇ ਅੰਕ ਸੂਚੀ ਵਿੱਚ ਚੋਟੀ ਉੱਤੇ ਚੱਲ ਰਹੀ ਟੀਮ ਲਿਵਰਪੂਲ ਉੱਤੇ ਦਬਾਅ ਵਧਾ ਦਿੱਤਾ। ਇਸੇ ਤਰ੍ਹਾਂ ਮੈਨਚੈਸਟਰ ਸਿਟੀ ਦੀ ਟੀਮ ਵੀ ਵਧੀਆ ਖੇਡਦੀ ਹੋਈ ਉੱਪਰ ਵੱਲ ਵਧ ਰਹੀ ਹੈ ਤੇ ਬ੍ਰੈਂਟਫੋਰਡ ਨੂੰ 3-1 ਨਾਲ ਹਰਾ ਕੇ ਮੈਨਚੈਸਟਰ ਸਿਟੀ ਨੇ ਵੀ ਬਾਕੀ ਟੀਮਾਂ ਲਈ ਖਤਰੇ ਦੀ ਘੰਟੀ ਵਜਾ ਦਿੱਤੀ ਹੈ। ਗੱਲ ਜੇਕਰ ਫੁੱਟਬਾਲ ਦੇ ਕੌਮਾਂਤਰੀ ਮੁਕਾਬਲਿਆਂ ਦੀ ਕਰੀਏ ਤਾਂ ਇਸ ਵੇਲੇ ਚੱਲ ਰਹੇ ਦੋ ਕੌਮਾਂਤਰੀ ਫੁੱਟਬਾਲ ਟੂਰਨਾਮੈਂਟ ਹੁਣ ਆਪੋ ਆਪਣੇ ਅੰਜਾਮ ਤੱਕ ਪਹੁੰਚ ਰਹੇ ਨੇ। ਅਫਰੀਕਾ ਮਹਾਂਦੀਪ ਦੀਆਂ ਵੱਖ-ਵੱਖ ਟੀਮਾਂ ਦਰਮਿਆਨ ਆਈਵਰੀ ਕੋਸਟ ਦੇਸ਼ ਵਿਖੇ ਅਫਰੀਕਨ ਕੱਪ ਆਫ ਨੇਸ਼ਨਸ ਭਾਵ ਐਫਕੌਨ ਟੂਰਨਾਮੈਂਟ ਦੇ ਮੁਕਾਬਲੇ ਹੁਣ ਫਾਈਨਲ ਗੇੜ ਤੱਕ ਪਹੁੰਚ ਗਏ ਨੇ ਅਤੇ ਐਫਕੌਨ ਟੂਰਨਾਮੈਂਟ ਦਾ ਫਾਈਨਲ ਮੈਚ ਐਤਵਾਰ 11 ਫਰਵਰੀ ਨੂੰ ਖੇਡਿਆ ਜਾਵੇਗਾ। ਇਸੇ ਤਰ੍ਹਾਂ ਸਾਡੇ ਏਸ਼ੀਆ ਖਿੱਤੇ ਦੇ ਸਭ ਤੋਂ ਵੱਡੇ ਕੌਮਾਂਤਰੀ ਫੁੱਟਬਾਲ ਟੂਰਨਾਮੈਂਟ AFC Asia cup ਦੇ ਮੁਕਾਬਲੇ ਕਤਰ ਦੇਸ਼ ਵਿਖੇ ਚੱਲ ਰਹੇ ਨੇ ਅਤੇ ਜਾਰਡਨ ਦੇਸ਼ ਦੀ ਟੀਮ ਨੇ ਸਭ ਨੂੰ ਹੈਰਾਨ ਕਰਦੇ ਹੋਏ ਪਹਿਲੀ ਵਾਰ ਕਿਸੇ ਵੱਡੇ ਕੌਮਾਂਤਰੀ ਫੁੱਟਬਾਲ ਟੂਰਨਾਮੈਂਟ ਦੇ ਫਾਈਨਲ ਵਿੱਚ ਥਾਂ ਬਣਾਈ ਹੈ। ਜਾਰਡਨ ਨੇ ਦੱਖਣੀ ਕੋਰੀਆ ਦੀ ਮਜ਼ਬੂਤ ਟੀਮ ਨੂੰ 2-0 ਨਾਲ ਹਰਾ ਕੇ ਸਾਰਿਆਂ ਨੂੰ ਹੈਰਾਨ ਕਰਦੇ ਹੋਏ ਏਸ਼ੀਆ ਕੱਪ ਦੇ ਫਾਈਨਲ ਵਿੱਚ ਜਗ੍ਹਾ ਬਣਾਈ। ਇਸ ਏਸ਼ੀਆ ਕੱਪ ਟੂਰਨਾਮੈਂਟ ਦਾ ਫਾਈਨਲ ਮੈਚ ਸ਼ਨੀਚਰਵਾਰ 10 ਫਰਵਰੀ ਨੂੰ ਭਾਰਤੀ ਸਮੇਂ ਮੁਤਾਬਕ ਸ਼ਾਮ 8:30 ਵਜੇ ਖੇਡਿਆ ਜਾਵੇਗਾ। ਮੌਜੂਦਾ ਸਾਲ ਓਲੰਪਿਕ ਖੇਡਾਂ ਦਾ ਸਾਲ ਹੈ, ਕਿਉਂਕਿ ਇਸ ਸਾਲ ਜੁਲਾਈ ਅਗਸਤ ਵਿੱਚ ਫਰਾਂਸ ਤੇ ਪੈਰਿਸ ਵਿਖੇ ਓਲੰਪਿਕ ਖੇਡਾਂ ਹੋਣੀਆਂ ਨੇ। ਪਰ ਇਸ ਦੇ ਨਾਲ ਨਾਲ ਆਉਂਦੇ ਸਮੇਂ ਦੇ ਖੇਡ ਮੁਕਾਬਲਿਆਂ ਸੰਬੰਧੀ ਵੀ ਵਿਚਾਰ ਵਟਾਂਦਰਾ ਚੱਲ ਰਿਹਾ ਹੈ। ਆਓ ਜਾਣਦੇ ਹਾਂ ਕਿ ਇਸ ਬੰਨੇ ਕਿਹੋ ਜਿਹੀ ਤਾਜ਼ਾ ਗੱਲਬਾਤ ਸਾਹਮਣੇ ਆਈ ਹੈ। ਅੰਤਰਰਾਸ਼ਟਰੀ ਓਲੰਪਿਕ ਕਮੇਟੀ ਯਾਨੀ ਕਿ IOC ਦੇ ਪ੍ਰਧਾਨ ਥਾਮਸ ਬੌਕ ਨੇ ਕਿਹਾ ਹੈ ਕਿ ਵਿੰਟਰ ਯੂਥ ਓਲੰਪਿਕ ਖੇਡਾਂ ਦੇ ਅਗਲੇ ਮੇਜ਼ਬਾਨ ਦਾ ਐਲਾਨ ਹੁਣ ਨਹੀਂ ਬਲਕਿ ਸਾਲ 2025 ਦੇ ਸ਼ੁਰੂ ਵਿੱਚ ਕੀਤਾ ਜਾਵੇਗਾ। ਥਾਮਸ ਬੌਕ ਨੇ ਗੈਂਗਵੌਨ ਵਿੱਚ 2024 ਵਿੰਟਰ ਯੂਥ ਓਲੰਪਿਕ ਦੇ ਸਮਾਪਤੀ ਸਮਾਗਮ ਤੋਂ ਕੁਝ ਘੰਟੇ ਪਹਿਲਾਂ ਇਹ ਕਿਹਾ ਸੀ ਕਿ ਰਵਾਇਤ ਮੁਤਾਬਕ ਇਸ ਸਮਾਗਮ ਦੀ ਰਾਤ ਕੋਈ ਝੰਡਾ ਸੌਂਪਣ ਦੀ ਰਸਮ ਨਹੀਂ ਹੋਵੇਗੀ, ਕਿਉਂਕਿ ਅਗਲੇ ਮੇਜ਼ਬਾਨ ਬਾਰੇ ਬਾਅਦ ਵਿੱਚ ਫੈਸਲਾ ਕੀਤਾ ਜਾਣਾ ਹੈ। ਅਗਲੇ ਸਾਲ ਦੇ ਸ਼ੁਰੂ ਵਿੱਚ ਇਹ ਐਲਾਨ ਕੀਤੇ ਜਾਣ ਪਿੱਛੇ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਇਸ ਨਾਲ ਕਮਿਸ਼ਨ ਕੋਲ ਵੱਖ-ਵੱਖ ਪ੍ਰੋਜੈਕਟਾਂ ਦਾ ਮੁਲਾਂਕਣ ਕਰਨ ਅਤੇ ਫਿਰ ਸਿੱਟੇ ਕੱਢਣ ਲਈ ਥੋੜਾ ਹੋਰ ਸਮਾਂ ਮਿਲ ਜਾਵੇਗਾ। ਇਸ ਤਰ੍ਹਾਂ ਇਤਿਹਾਸ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਇਸ ਪ੍ਰੋਗਰਾਮ ਦੇ ਸਮਾਪਤੀ ਸਮਾਗਮ ਵਿੱਚ ਵਿੰਟਰ ਓਲੰਪਿਕ ਲਈ ਝੰਡਾ ਅਗਲੇ ਮੇਜ਼ਬਾਨ ਨੂੰ ਨਹੀਂ ਸੌਂਪਿਆ ਗਿਆ ਅਤੇ ਇਸ ਸੰਬੰਧੀ ਉਡੀਕ ਫਿਲਹਾਲ ਜਾਰੀ ਰਹੇਗੀ।
ਪ੍ਰੋਗਰਾਮ ਦੇ ਵਿੱਚ ਹੁਣ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕ੍ਰਿਕਟ ਦੀ ਦੁਨੀਆ ਵਿੱਚ ਨੌਜਵਾਨਾਂ ਉੱਤੇ ਆਧਾਰਿਤ ਚੱਲ ਰਹੇ ਇੱਕ ਵਿਸ਼ਵ ਪੱਧਰੀ ਟੂਰਨਾਮੈਂਟ ਦੀ, ਜਿਸ ਵਿੱਚ ਭਾਰਤ ਦੀ ਟੀਮ ਖਿਤਾਬ ਜਿੱਤਣ ਦੇ ਬਿਲਕੁਲ ਨਜ਼ਦੀਕ ਪਹੁੰਚੀ ਹੋਈ ਹੈ। ਦੱਖਣੀ ਅਫਰੀਕਾ ਦੇਸ਼ ਵਿੱਚ ਪਿਛਲੇ ਕਈ ਹਫ਼ਤਿਆਂ ਤੋਂ ICC under 19 cricket ਵਿਸ਼ਵ ਕੱਪ ਦੇ ਮੁਕਾਬਲੇ ਚੱਲ ਰਹੇ ਨੇ, ਜਿਨ੍ਹਾਂ ਵਿੱਚ ਭਾਰਤੀ ਮੁੰਡਿਆਂ ਦੀ ਟੀਮ ਕਾਫੀ ਵਧੀਆ ਖੇਡ ਵਿਖਾਉਂਦੇ ਹੋਏ ਹੁਣ ਫਾਈਨਲ ਵਿੱਚ ਪਹੁੰਚ ਗਈ ਹੈ। ਬੀਤੇ ਦਿਨ ਮੇਜ਼ਬਾਨ ਟੀਮ ਦੱਖਣੀ ਅਫਰੀਕਾ ਨੂੰ ਇੱਕ ਰੋਮਾਂਚਕ ਮੁਕਾਬਲੇ ਵਿੱਚ 2 ਵਿਕਟਾਂ ਦੇ ਫਰਕ ਨਾਲ ਹਰਾ ਕੇ ਭਾਰਤ ਦੀ ਅੰਡਰ 19 ਕ੍ਰਿਕਟ ਟੀਮ ਇਸ ਵਿਸ਼ਵ ਕੱਪ ਦੇ ਫਾਈਨਲ ਵਿੱਚ ਪਹੁੰਚੀ ਹੈ। ਅੰਡਰ 19 ਕ੍ਰਿਕਟ ਵਿਸ਼ਵ ਕੱਪ ਦੀ ਭਾਰਤੀ ਟੀਮ ਸੰਬੰਧੀ ਖਾਸ ਗੱਲਾਂ ਇਹ ਵੀ ਨੇ ਕਿ ਮੌਜੂਦਾ ਸਮੇਂ ਭਾਰਤ ਦੀ ਇਹ ਕ੍ਰਿਕਟ ਟੀਮ ਵਿਸ਼ਵ ਕੱਪ ਖਿਤਾਬ ਜੇਤੂ ਟੀਮ ਹੈ, ਜਿਸ ਨੇ ਸਾਲ 2022 ਵਿੱਚ ਹੋਇਆ ਪਿਛਲਾ ਵਿਸ਼ਵ ਕੱਪ ਜਿੱਤਿਆ ਸੀ ਅਤੇ ਐਤਕੀ ਵੀ ਸਾਰੇ ਟੂਰਨਾਮੈਂਟ ਵਿੱਚ ਅਜੇਤੂ ਰਹਿੰਦੇ ਹੋਏ ਫਾਈਨਲ ਵਿੱਚ ਪਹੁੰਚੀ ਹੈ ਭਾਰਤ ਦੀ ਇਹ ਨੌਜਵਾਨ ਟੀਮ। ਇਸ ਕ੍ਰਿਕਟ ਵਿਸ਼ਵ ਕੱਪ ਦਾ ਫਾਈਨਲ ਮੈਚ ਐਤਵਾਰ 11 ਫਰਵਰੀ ਨੂੰ ਖੇਡਿਆ ਜਾਵੇਗਾ, ਜਿੱਥੇ ਭਾਰਤੀ ਟੀਮ ਆਪਣਾ ਖਿਤਾਬ ਬਰਕਰਾਰ ਰੱਖਣ ਲਈ ਖੇਡਦੀ ਹੋਈ ਨਜ਼ਰ ਆਵੇਗੀ। ਪ੍ਰੋਗਰਾਮ ਦੇ ਅਖੀਰ ਵਿੱਚ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਪੰਜਾਬ ਦੇ ਇੱਕ ਰਵਾਇਤੀ ਅਤੇ ਇਤਿਹਾਸਕ ਖੇਡ ਆਯੋਜਨ ਦੀ, ਜੋ ਆਉਂਦੇ ਦਿਨੀ ਜ਼ੋਰਾਂ ਸ਼ੋਰਾਂ ਨਾਲ ਕਰਵਾਇਆ ਜਾ ਰਿਹਾ ਹੈ। ਪੇਂਡੂ ਓਲੰਪਿਕ ਖੇਡਾਂ ਵਜੋਂ ਜਾਣੀਆਂ ਜਾਂਦੀਆਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਸੋਮਵਾਰ 12 ਫਰਵਰੀ ਤੋਂ 14 ਫਰਵਰੀ ਤੱਕ ਕਰਵਾਈਆਂ ਜਾ ਰਹੀਆਂ ਨੇ। ਇਹਨਾਂ ਖੇਡਾਂ ਦੌਰਾਨ ਹਾਕੀ ਅਤੇ ਟਰੈਕ ਇਵੈਂਟਾਂ ਦੇ ਨਾਲ ਸ਼ੁਰੂਆਤ ਹੋਵੇਗੀ ਅਤੇ ਇਸ ਤੋਂ ਬਾਅਦ ਲੜਕੇ ਲੜਕੀਆਂ ਦੇ ਵੱਖ-ਵੱਖ ਵਰਗਾਂ ਵਿੱਚ ਕਬੱਡੀ, ਕੁਸ਼ਤੀ, ਰੱਸਾਕਸ਼ੀ, ਸਾਈਕਲਿੰਗ, ਲੰਮੀ ਛਾਲ ਅਤੇ ਹੋਰ ਵੀ ਰਵਾਇਤੀ ਕਲਾ ਕਰਤੱਵ ਦੇ ਜੌਹਰ ਵਿਖਾਏ ਜਾਣਗੇ। ਸੋ ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਖੇਡ ਮੁਕਾਬਲਿਆਂ ਦੀ ਤਮਾਮ ਜਾਣਕਾਰੀ ਅਤੇ ਜੋ ਖੇਡ ਰਿਕਾਰਡ ਬਣੇ ਅਤੇ ਆਉਂਦੇ ਦਿਨਾਂ ਦੇ ਖੇਡ ਮੁਕਾਬਲਿਆਂ ਦੀ ਸਾਰੀ ਤਫਸੀਲੀ ਜਾਣਕਾਰੀ। ਠੀਕ ਇਸੇ ਤਰ੍ਹਾਂ ਅਗਲੇ ਤਾਜ਼ਾ ਅੰਕ ਵਿੱਚ ਵੀ ਖੇਡਾਂ ਦੀ ਦੁਨੀਆ ਦੀ ਸਾਰੀ ਜਾਣਕਾਰੀ, ਨਤੀਜੇ ਅਤੇ ਵੇਰਵੇ ਲੈ ਕੇ ਠੀਕ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ।